ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਨਿਊ ਵਲੋਗ, ਉਹ ਵੀ ਆਪਣੇ ਬਗੀਚੇ ਦਾ, ਕਿ ਅਸੀਂ ਘਰ ਵਿੱਚ ਕਿਹੜੇ ਕਿਹੜੇ ਵੈਜੀਟੇਬਲਸ ਤੇ ਫਰੂਟਸ ਲਗਾਏ ਹੋਏ ਨੇ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਆਓ ਚੱਲੀਏ।
ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਲਦੇ ਹਾਂ ਆਪਣੇ ਘਰ ਵਿੱਚ ਆਪਾਂ ਕੀ ਕੀ ਲਾਇਆ ਹੋਇਆ।
ਕੀ ਲਗਾਇਆ, ਕਿਹੜੀਆਂ ਸਬਜ਼ੀਆਂ ਤੇ ਕਿਹੜੇ ਫਰੂਟ।
ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ, ਇਹ ਹੈ ਜੀ ਕੜੀ ਪੱਤਾ।
ਕੜੀ ਪੱਤਾ ਇਹ ਬਹੁਤ ਜ਼ਿਆਦਾ ਸੀ, ਮਤਲਬ ਕਿ ਕਾਫੀ ਫੈਲਿਆ ਹੋਇਆ ਸੀ, ਇਹ ਕਟਿੰਗ ਕਰਤੀ ਸਾਰੀ।
ਫਿਰ ਉਸ ਤੋਂ ਬਾਅਦ
ਧਨੀਆ, ਧਨੀਏ ਤੋਂ ਅੱਗੇ ਆ ਮੇਥੀ,
ਫਿਰ ਹੈ ਪਾਲਕ।
ਪਾਲਕ,
ਪਾਲਕ ਉਹੋ ਜਿਹੀ ਹੋਈ ਨਹੀਂ, ਦੁਬਾਰਾ ਆਪਾਂ ਫੇਰ ਲਾਤੀ ਅੱਗੇ।
ਮੂਲੀ,
ਉਸ ਤੋਂ ਬਾਅਦ ਆ ਗਿਆ ਜੀ ਸਾਡਾ ਲਸਣ।
ਲਸਣ
ਇਹ ਹੈ ਜੀ ਅੰਬ,
ਬੜਾ ਪੁਰਾਣਾ ਹੈ ਤੇ ਇਹਨੂੰ ਅੰਬ ਬਹੁਤ ਲੱਗਦੇ ਆ ਸੀਜ਼ਨ ਦੇ।
ਵਧੀਆ ਲੱਗਦੇ ਆ, ਕਾਫੀ ਮਿੱਠੇ ਹੁੰਦੇ ਆ।
ਹਾਂ, ਇਹ ਕਾਫੀ ਫੈਲੂਗਾ। ਇਹ ਨੇ ਗਿੱਲ ਬ੍ਰਦਰਜ਼,
ਇਹ ਆ ਜੀ ਦੋ ਬੰਦੇ, ਇਹ ਦੋ ਬੰਦੇ ਜਿਹੜਾ ਨਾ ਬੜਾ ਸਾਡੀ ਵੀਡੀਓ ਖਰਾਬ ਕਰਦੇ ਆ।
ਕਿਉਂਕਿ ਇਹ ਕੋਈ
ਇਹ ਆਵਾਜ਼ਾਂ ਬੜੀਆਂ ਲਾਉਂਦੇ ਮਗਰ ਹੈ।
ਹਵੀਰਾਜ ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਛੋਟੂ, ਇਹ ਦਾਦੀ ਬਾਜ ਤੇ ਮੈਂ ਇਹ ਦਾਦੀ।
ਇਹ ਬੰਦਾ ਬੜਾ ਖਰਾਬ ਹੈ ਜਿਹੜਾ ਨਾ ਸਾਡਾ, ਇਹ ਨਿੱਕਾ ਬੰਦਾ ਬੜਾ ਖਰਾ ਖਰਾਬ ਹੈਗਾ। ਕਿਉਂ ਹਵੀਰਾਜ?
ਚਲੋ ਚਲੋ ਚਲੋ। ਉਹ ਦੇਖੋ ਉਹਦੀ ਘੰਟੀ ਟੁੱਟ ਗਈ।
ਨੁਕਸਾਨ ਹੋ ਗਿਆ ਮੁੰਡੇ ਦਾ,
ਚੱਲ ਚਲੋ ਲਿਆ ਮੈਂ ਲਗਾਵਾਂ। ਪਿੱਛੇ ਹੋ, ਪਿੱਛੇ ਹੋ, ਚਲੋ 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 ਉਧਰ ਚਲੋ ਚਲੋ।
ਖਰਾਬ ਹੋ ਗਈ।
ਇੱਥੇ
ਆ ਆਪਾਂ ਥੋੜੇ ਜਿਹੇ ਲਾਏ ਹੋਏ ਆ ਡੈਕੋਰੇਸ਼ਨ ਵਾਸਤੇ ਬੂਟੇ।
ਆ ਸਾਡਾ ਰੋਜ਼ ਫਲਾਵਰ ਹੈ, ਇਹ ਰੋਜ਼ ਲੱਗੇ ਸੀ ਤੇ ਹੁਣ ਕਿਵੇਂ ਦੇ ਹੋ ਗਏ ਵਿਚਾਰੇ, ਮੁਰਝਾ ਗਏ। ਤੇ ਆਹ ਹੈਗਾ ਸਾਡਾ ਬੈਂਗਣਾਂ ਦੇ ਬੂਟੇ, ਮਤਲਬ ਕਿ ਬੱਚੇ ਇੰਨੇ ਕੁ ਬੈਂਗਣ ਲੱਗਦੇ ਆ ਕਿ ਰੋਜ਼ ਦੋ ਦੋ ਕਿਲੋ ਬੈਂਗਣ ਲਾਈਦੇ।
ਇਹ ਹੈ ਜੀ ਵਾਈਟ ਬੈਂਗਨ,
ਹੁਣ ਵੀ ਭਰਿਆ ਪਿਆ ਬਸ। ਇਸ ਤੋਂ ਬਾਅਦ ਹੈ ਆੜੂ।
ਉਹ ਹੈ ਸਾਡਾ ਆੜੂ ਦਾ ਬੂਟਾ,
ਇਹਨੂੰ ਬਹੁਤ ਜ਼ਿਆਦਾ ਫਲ ਪੈਂਦਾ ਜਦੋਂ ਵੀ ਸੀਜ਼ਨ ਦਾ ਪੈਂਦਾ ਹੈ।
ਬਹੁਤ ਵੱਡਾ ਹੋ ਗਿਆ ਸੀ। ਹੁਣ ਆਪਾਂ ਇਹਦੀ ਕਰਤੀ ਕਟਿੰਗ, ਹੁਣ ਇਹਨੂੰ ਕਰਤਾ ਥੋੜਾ ਛੋਟਾ।
ਇਹਦੀ ਕਟਿੰਗ ਕਰਤੀ ਆ। ਇਹ ਬਾਹਰਲੀ ਸਾਈਡ ਨੂੰ ਵੀ ਹੈਗਾ, ਸੋ ਜਿਹੜਾ ਕੋਈ ਇਧਰੋਂ ਲੰਘਦਾ ਗਲੀ ਚੋਂ, ਉਹ ਇਧਰੋਂ ਥੋੜੇ ਬਹੁਤੇ ਤੋੜ ਕੇ ਖਾ ਜਾਂਦਾ।
ਇੱਥੇ ਆਪਾਂ ਬੀਜੀ ਹੈ ਜੀ ਪਾਲਕ, ਪਹਿਲਾਂ ਹੋਈ ਨਹੀਂ ਸੀ, ਆਪਾਂ ਦੁਬਾਰਾ ਬੀਜਤੀ।
ਆਓ ਫਿਰ ਤੁਹਾਨੂੰ ਹੋਰ ਦੂਸਰੇ ਪਾਸੇ ਲੈ ਕੇ ਚੱਲੀਏ।
ਉਹ ਬਾਹਰ ਚਲ ਗਿਆ।
ਲਈ ਬਾਹਰ ਲੱਗਾ।
ਆ ਜੀ ਬਾਹਰ ਲਗਾਈ ਹੋਈ ਆ ਡੈਕੋਰੇਸ਼ਨ ਵਾਸਤੇ,
ਓਏ
ਇਹਦੀ ਵੀ ਕਟਿੰਗ ਕਰਨ ਵਾਲੀ ਹੋਈ ਆ। ਇਹ ਆ ਜੀ ਆਪਾਂ ਲਗਾਈ ਹੋਈ ਹੈਜ, ਕਟਿੰਗ ਵਾਸਤੇ ਹੁੰਦੀ ਆ, ਡੈਕੋਰੇਸ਼ਨ ਵਾਸਤੇ। ਹੁਣ ਕਾਫੀ ਟਾਈਮ ਹੋ ਗਿਆ ਇਹਦੀ ਕਟਿੰਗ ਹੋਈ ਨਹੀਂ ਆ।
ਹੈਜ, ਮੈਨੂੰ ਪਹਿਲੀ ਵਾਰ ਪਤਾ ਲੱਗਾ ਇਹਨੂੰ ਕਹਿੰਦੇ ਹੈਜ।
ਨਹੀਂ, ਇਹ ਮਾਲੀਆਂ ਦੀ ਲੈਂਗੁਏਜ ਹੈ ਨਾ।
ਇਹ ਫੋਰਨਰ ਫੋਰਨਰ ਨਹੀਂ ਹੈ ਹੈਜ।
ਹਾਂ, ਇਹ ਮਾਲੀਆਂ ਦੀ ਲੈਂਗੁਏਜ ਹੈ ਨਾ।
ਉਹ ਲੱਗਾ ਵਿੱਦਿਆ ਪੜ੍ਹਾਈ ਦਾ ਬੂਟਾ।
ਹਮ, ਹਮ,
ਇਹ ਕਹਿੰਦੇ ਸੀ ਨਾ ਇਹ ਏਦਾਂ ਇਹਨੂੰ ਬੁੱਕਸ 'ਚ ਰੱਖਣਾ ਵਿੱਦਿਆ ਆਂਦੀ ਹੈ, ਪਤਾ ਨਹੀਂ ਸੱਚ ਹੈ ਕਿ ਝੂਠ।
ਹਮ, ਉਹ ਇਹਦੇ ਨਾਲ ਥੋੜੀ ਹੁੰਦੀ।
ਇਹ ਤੇ ਆਪਣੇ ਦਿਮਾਗ ਨਾਲ ਹੀ ਆਣੀ ਹੈ। ਕਹਿੰਦੇ ਹੁੰਦੇ ਸੀ ਵਿੱਦਿਆ।
ਥੋੜੀ ਜਿਹੀ, ਕਿਉਂਕਿ ਸਾਡਾ ਘਰ ਜਿਹੜਾ ਇਹ ਪਿੰਡ ਤੋਂ ਬਾਹਰੋਂ ਬਾਹਰ ਹੈ, ਇਸ ਲਈ ਅਸੀਂ ਥੋੜ੍ਹਾ ਜਿਹਾ ਡੈਕੋਰੇਸ਼ਨ ਕੀਤੀ ਹੈ।
ਇਹੀ ਸੇਮ ਹੈਜ ਆਪਾਂ ਇੱਧਰਲੀ ਸਾਈਡ ਵੀ ਲਗਾਈ ਹੋਈ ਆ। ਇੱਧਰਲੀ ਸਾਈਡ ਹੈਗਾ ਸਾਡਾ ਪਿੰਡ,
ਹੂੰ
ਇੱਧਰ ਹੈਗੀ ਸਾਡੀ ਮੋਟਰ
ਕੈਮਰੇ ਤੇ ਹਾਂ,
ਤੇ ਆਹ ਬਾਹਰ ਲਗਾਈ ਹੋਈ ਆ ਆਪਾਂ ਨਿੰਮ। ਤੇ ਆ ਇੱਧਰਲੀ ਸਾਈਡ ਵੀ ਆਪਾਂ ਲਗਾਈ ਹੋਈ ਹੈਜ, ਨਾਲ ਵਿੱਦਿਆ ਪੜ੍ਹਾਈ ਦਾ ਬੂਟਾ ਤੇ ਨਾਲ ਸਾਡੇ ਸਰਦਾਰ ਸਾਹਿਬ ਦਾ ਨਾਮ।
ਹੈਜ ਨੰਬਰ ਪਲੇਟ ਐਡਵੋਕੇਟਸ। ਮੇਰਾ ਨਾਮ ਬਹੁਤ ਸੋਹਣਾ, ਰਮਨਦੀਪ ਕੌਰ ਗਿੱਲ।
ਹਾਂ, ਨੰਬਰ ਪਲੇਟ ਵਾਲੇ ਨੇ ਗਲਤ ਬਣਾਤੀ ਯਾਰ, ਇੱਥੇ ਥੱਲੇ ਆਉਣਾ ਸੀ ਐਡਵੋਕੇਟਸ, ਫੇਰ ਚਲੋ ਬਣ ਗਈ।
ਚਲ ਕੋਈ ਨਹੀਂ, ਚਲੋ ਹੁਣ ਬਾਕੀ ਫਰੂਟ ਦੇ ਬੂਟੇ ਦਿਖਾਈਏ ਤੁਹਾਨੂੰ।
ਮੈਂ ਕਿਹਾ ਚਲੋ ਰਹਿਣ ਦੋ, ਹੁਣ ਕੀ ਕਰਨਾ। ਨੈਕਸਟ ਆ ਜਾਂਦੇ ਨੇ, ਆ ਇੱਕ ਵੈਸੇ ਹੀ ਡੈਕੋਰੇਸ਼ਨ ਵਾਸਤੇ ਲਗਾਇਆ ਸੀ, ਇਹਦੀ ਕਟਿੰਗ ਕਰਨ ਵਾਲੀ ਹੋਈ ਆ।
ਇਹ ਹੈਗਾ ਹੈ ਚੀਕੂ ਦਾ ਬੂਟਾ।
ਇੱਧਰ ਆ ਗਿਆ ਸਾਡਾ ਚੀਕੂ,
ਇਹਨੂੰ ਚੀਕੂ ਬਹੁਤ ਲੱਗਦੇ ਆ, ਪਰ ਜਦੋਂ ਸੀਜ਼ਨ ਤੇ ਲੱਗਦੇ ਆ। ਇਹ ਵਿੱਚੇ ਖਰਾਬ ਹੋ ਗਿਆ ਸੀ ਤੇ ਅਸੀਂ ਸੋਚਿਆ ਸੀ ਇਹਨੂੰ ਵੱਢ ਦਾਂਗੇ, ਬਟ ਨਹੀਂ, ਇਹ ਫਿਰ ਸਹੀ ਹੋ ਗਿਆ। ਇਹ ਹੈ ਚੀਕੂ। ਚੀਕੂ ਤੋਂ ਬਿਲਕੁਲ ਨਾਲ ਹੈਗਾ ਲੀਚੀ ਦਾ ਬੂਟਾ। ਇਹਨੂੰ ਲੀਚੀ ਬਹੁਤ ਜ਼ਿਆਦਾ ਪੈਂਦੀ ਹੈ ਸੀਜ਼ਨ ਦੀ, ਬੜੀ ਖਾਈ ਦੀ ਅਸੀਂ, ਮਿੱਠੀ ਵੀ ਬਹੁਤ ਹੁੰਦੀ ਹੈ।
ਵਧੀਆ ਵੈਰਾਈਟੀ ਹੈਗੀ ਆ ਤੇ ਮਿੱਠੀ ਵੀ ਬਹੁਤ ਹੁੰਦੀ ਹੈ।
ਮਤਲਬ ਕਿ ਸਾਡੇ ਮੋਸਟਲੀ ਫਰੂਟ ਸਾਡੇ ਘਰੇ ਲੱਗੇ ਹੋਏ ਆ, ਅਸੀਂ ਬਾਹਰੋਂ ਘੱਟ ਹੀ ਲੈ ਕੇ ਆਈਦੇ।
ਇੱਧਰ ਵੀ ਲੱਗੇ ਹੋਏ ਸੀ ਬੂਟੇ ਡੈਕੋਰੇਸ਼ਨ ਦੇ, ਫਿਰ ਆਪਾਂ ਉਹਨਾਂ ਦੋ ਤਿੰਨ ਬੂਟਿਆਂ ਨੂੰ ਕੱਟ ਦਿੱਤਾ।
ਤੇ ਚੌਂਕਾ ਬਣਾ ਲਿਆ
ਇੱਕ ਦੋ ਬੂਟੇ ਕੱਟ ਤੇ ਇੱਕ ਨੂੰ ਆਪਾਂ ਛੋਟਾ ਕਰਕੇ ਛੋਟਾ ਬਣਾ ਤਾ ਕਟਿੰਗ ਕਰਕੇ, ਤੇ ਇੱਧਰ ਆਪਾਂ ਬਣਾ ਲਿਆ ਆਪਣਾ ਚੌਂਕਾ।
ਚੌਂਕਾ। ਤੇ ਇਹਦੇ ਬਿਲਕੁਲ ਨਾਲ ਇਹ ਹੈਗਾ ਅਮਰੂਦ। ਇਹ ਹੈਗਾ ਤਾਏ ਹੋਣਾ ਘਰ ਲੱਗਾ ਹੋਇਆ,
ਇਹ ਤਾਈ ਦੇ ਘਰ ਲੱਗਾ ਹੈ ਅਮਰੂਦ।
ਬੜੇ ਅਮਰੂਦ ਪਏ ਹੋਏ ਇਹਨੂੰ। ਜੇ ਕਿਸੇ ਨੇ ਖਾਣੇ ਆ ਤੇ ਸਾਡੇ ਘਰ ਆ ਸਕਦੇ ਆ। ਬੰਦ ਕਰ ਦੋ।
ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਘਰ ਦੀ ਪਿੱਛੇ ਵਾਲੀ ਸਾਈਡ ਤੇ।
ਪਿੱਛੇ ਸਾਡੇ ਬੈਕ ਸਾਈਡ ਤੇ, ਜਿੱਥੇ ਕਿ ਅਸੀਂ ਮੱਝਾਂ ਵਗੈਰਾ ਦਾ ਬਣਾਇਆ ਹੋਇਆ, ਕੀ ਕਹਿੰਦੇ ਹੁੰਦੇ,
ਇੱਧਰ ਅਸੀਂ ਨਾਲ ਤੇ ਗੱਡੀ ਲਾਉਣ ਵਾਸਤੇ ਬਣਾਇਆ ਹੋਇਆ
ਸ਼ੈੱਡ, ਸ਼ੈੱਡ ਬਣਾਈ ਹੋਈ ਸ਼ੈੱਡ।
ਤੇ ਇੱਧਰਲੀ ਸਾਈਡ ਵੀ ਆਪਾਂ ਲਗਾਏ ਬੂਟੇ।
ਇਹ ਲੱਗਾ ਸਾਡੇ ਇਹ ਵੀ ਅਮਰੂਦ।
ਪਹਿਲਾ ਬੂਟਾ ਹੈਗਾ ਹੈ ਚੀਕੂ,
ਹਾਂ, ਇਹ ਇੱਧਰ ਵੀ ਚੀਕੂ, ਉਹ ਵੱਡਾ ਬੂਟਾ, ਇਹ ਛੋਟਾ। ਇਹ ਹੁਣ ਵੱਡਾ ਹੋ ਗਿਆ ਕਾਫੀ। ਚੀਕੂ ਦੇ ਬਿਲਕੁਲ ਨਾਲ ਹੈਗਾ ਫਿਰ ਅਮਰੂਦ।
ਇਹ ਹੈਗਾ ਅਮਰੂਦ ਦਾ ਬੂਟਾ।
ਇਹਨੂੰ ਅਮਰੂਦ ਬਹੁਤ ਘੱਟ ਲੱਗਦੇ ਇਹਨੂੰ।
ਨਹੀਂ ਘੱਟ ਕਿਤੇ ਲੱਗਦੇ, ਆਹ ਦੇਖ ਭਰਿਆ ਪਿਆ ਅਮਰੂਦਾਂ ਨਾਲ, ਕਹਿੰਦੇ ਘੱਟ ਲੱਗਦੇ,
ਹਾਂ, ਲੱਗਦੇ ਆ ਫਿਰ। ਉਹ ਦੇਖੋ ਸਾਡੇ ਸੰਤਰੇ, ਉਹ ਸੰਤਰਿਆਂ ਦਾ ਬੂਟਾ ਭਰਿਆ ਪਿਆ।
ਪੱਕ ਵੀ ਰਹੇ ਨੇ ਦੇਖੋ। ਇਸ ਤੋਂ ਅਗਲਾ ਆ ਗਿਆ ਜੀ ਸੰਤਰੇ ਦਾ ਬੂਟਾ। ਇਹ ਹੈਗਾ ਹੈ ਕਿੰਨੂ,
ਕਿੰਨੂ ਇਹ ਭਰਿਆ ਪਿਆ ਹੁਣ, ਬਸ ਸੰਤਰੇ ਆਪਾਂ ਘਰ ਦੇ ਖਾਣੇ।
ਪਰ ਇਸ ਵਾਰ ਘੱਟ ਲੱਗੇ ਬਹੁਤ।
ਹਾਂ, ਅੱਗੇ ਭਰਿਆ ਹੁੰਦਾ ਸੀ।
ਦੇਖੋ ਇਹਦੇ ਵਿੱਚ ਆਲਣਾ ਵੀ ਹੈਗਾ,
ਕਿੰਨੂ ਇਹ ਇਹ ਕਿੰਨੂ ਤੇ ਉਹ ਸੰਤਰੇ ਆ।
ਪੰਛੀ ਰਹਿ ਰਹੇ ਨੇ। ਇਹ ਹੈ ਕਿੰਨੂ, ਇੱਧਰਲੀ ਸਾਈਡ ਹੈਗਾ ਸੰਤਰਾ।
ਅੱਛਾ, ਉਹ ਭਰਿਆ ਪਿਆ ਬੂਟਾ, ਵਾਵਾ ਮੋਟੇ ਮੋਟੇ ਲੱਗੇ ਹੋਏ।
ਉਹ ਸਾਡੀ ਕੱਟੀ, ਵੱਡੀ ਕੱਟੀ ਜਿਹੜੀ ਬੜੀ ਵੇਖ ਰਹੀ ਹੈ ਵੀ ਸ਼ਾਇਦ ਤੇਰੀ ਫੋਟੋ ਖਿੱਚ ਰਹੀ ਹੈ।
ਤੇ ਇੱਧਰ ਹੈਗਾ ਨਿੰਬੂਆਂ ਦਾ ਬੂਟਾ।
ਇਹ ਹੈ ਸਾਡਾ ਨਿੰਬੂ।
ਇਹਨੂੰ ਨਿੰਬੂ ਕਾਫੀ ਲੱਗੇ ਹੋਏ ਸੀ, ਕਾਫੀ ਅੱਜ
ਪੰਦਰਾਂ ਵੀਹ ਕਿਲੋ ਅੱਜ ਆਪਾਂ ਨਿੰਬੂ ਲਾਏ ਵੀ ਨੇ।
ਲਾਏ ਨੇ ਤੇ ਬਾਕੀ ਦੇਖੋ ਭਰਿਆ ਪਿਆ।
ਇਹ ਲਾਉਣ ਦਾ ਵੀ ਕਾਰਨ ਵੈਸੇ ਆਪਾਂ ਹੱਥ ਨਾਲ ਤੋੜਨਾ ਸੀ, ਪਰ ਕੱਲ ਸਾਡੀ ਖੁੱਲ ਗਈ ਮੱਝ। ਉਹਨੇ ਕੱਲ ਬੜਾ ਗਦਰ ਮਚਾਇਆ, ਉਹਨੇ ਕਾਫੀ ਬੂਟਾ ਤੋੜ ਦਿੱਤਾ ਇੱਧਰ ਵਾਲੀ ਸਾਈਡ ਤੋਂ।
ਉਹਨੇ ਸਾਰੇ ਨਿੰਬੂ ਥੱਲੇ ਸੁੱਟੇ। ਤੇ ਇਹ ਸਾਡਾ ਹੈਗਾ ਏ ਸਭ ਤੋਂ ਸਪੈਸ਼ਲ ਬੂਟਾ ਅਮਰੂਦ ਦਾ।
ਇਹਦੇ ਨਾਲ ਦਾ ਅਮਰੂਦ ਤੇ ਮੇਰੇ ਖਿਆਲ ਵਿੱਚ ਹੀ ਆ ਵੀ ਤੁਸੀਂ ਕਿਤੇ ਖਾਧਾ ਵੀ ਹੋਏਗਾ ਕਿ ਸ਼ਾਇਦ ਹੀ ਕਿਤੇ ਮਿਲੇਗਾ।
ਸ਼ਾਇਦ ਹੀ ਮਿਲੂ। ਇਹਨੂੰ ਲੱਗਦੇ ਆ ਰੈੱਡ ਕਲਰ ਦੇ ਅਮਰੂਦ,
ਆਹ ਕਲਰ ਦੇ ਲੱਗਦੇ ਇਹਨੂੰ ਅਮਰੂਦ।
ਤੇ ਇਹ ਵਿੱਚੋਂ ਵੀ ਰੈੱਡ ਤੇ ਬਾਹਰੋਂ ਵੀ ਰੈੱਡ। ਜਿਹੜਾ ਵੀ ਸਾਡੇ ਗੈਸਟ ਆਂਦਾ ਜ਼ਰੂਰ ਲੈ ਕੇ ਜਾਂਦਾ। ਤੇ ਇਹ ਅਨਾਰ ਦਾ ਕੰਮ ਕਰਦਾ ਹੈ। ਜੇ ਤੁਸੀਂ ਅਨਾਰ ਨਹੀਂ ਖਾਂਦੇ ਹੋ ਤੇ ਤੁਸੀਂ ਅਮਰੂਦ ਖਾਓ, ਤੁਹਾਡਾ ਬਲੱਡ ਪੂਰਾ। ਤੇ ਇਹ ਸਹਿਜ ਦਾ ਫੇਵਰਟ ਹੈ ਨਾ ਸਹਿਜ?
ਆ ਲਾਲ।
ਕਿਹੜਾ ਅਮਰੂਦ ਆ ਇਹ? ਲਾਲ। ਤੇ ਇਹਦੇ ਨਾਲ ਕੀ ਹੁੰਦਾ, ਕੀ ਬਣਦਾ ਜ਼ਿਆਦਾ?
ਕੂਨ।
ਹਾਂ, ਖੂਨ।
ਕੂਨ
ਬੱਚਿਆਂ ਨੂੰ ਵੀ ਪਤਾ ਹੈ।
ਕੂਨ ਬਣਦਾ ਇਹਦੇ ਨਾਲ ਜੀ, ਕੂਨ।
ਇੱਥੇ ਇੱਥੇ ਚੜ੍ਹ ਕੇ ਬੈਕ ਸਾਈਡ ਦਿਖਾ ਦਿਓ, ਸਾਡਾ ਬਾਗ ਵੀ ਹੈਗਾ ਨਿੰਬੂਆਂ ਦਾ। ਦੇਖ ਨਿੰਬੂ,
ਇਹਨਾਂ ਦੀ ਨਾ ਆਪਾਂ ਤੁਹਾਨੂੰ ਕਟਿੰਗ ਕਰਕੇ ਵੀ ਦਿਖਾਲਦੇ ਆ ਕਿ ਵਿੱਚੋਂ ਕਿਵੇਂ ਦਾ ਨਿਕਲਦਾ ਆ।
ਹਾਂ ਬਹੁਤ ਟੇਸਟੀ ਹੁੰਦੇ ਆ ਇਹ।
ਇਹ ਵੇਖਣ ਨੂੰ ਵਿੱਚੋਂ ਬਿਲਕੁਲ ਅਨਾਰ ਵਰਗਾ ਲੱਗੇਗਾ ਤੇ ਟੇਸਟ ਵਾਈਜ਼ ਵੀ ਵਧੀਆ ਆ, ਕਾਫੀ ਮਿੱਠੇ ਹੁੰਦੇ ਨੇ। ਦੂਸਰੇ ਅਮਰੂਦ ਨਾਲੋਂ ਤੇ ਕਾਫੀ ਜ਼ਿਆਦਾ ਬੈਟਰ ਆ ਇਹ।
ਆ ਹੁਣ ਆਪਾਂ ਜਾ ਕੇ ਇਹਨੂੰ ਕਟਿੰਗ ਕਰਕੇ ਤੇ ਸਾਰੇ ਜਣੇ ਖਾਂਦੇ ਆ ਤੇ ਖਵਾਉਂਦੇ ਆ।
ਖਾਏਂਗੇ।
ਲੈ
ਚਾਚੀ, ਇਹ ਵੀ ਲੋ।
ਮੱਝ
ਕਿਹੜੀ ਮੱਝ?
ਦੁੱਧ ਦੇਣ ਵਾਲੀ।
ਦੁੱਧ ਦੇਣ ਵਾਲੀ ਮੱਝ।
ਸਾਰੀਆਂ ਮੱਝਾਂ ਦੁੱਧ ਦਿੰਦੀਆਂ ਕਿ ਕੋਈ ਪਾਣੀ ਦਿੰਦਾ?
ਕਿਹੜੀ ਮੱਝ ਦੁੱਧ ਦੇਣ ਵਾਲੀ? ਇਹ ਵਾਲੀ ਮੱਝ ਦੁੱਧ ਦੇਣ ਵਾਲੀ।
ਸਾਰੀਆਂ ਆ ਵੀ, ਉਹ ਵੀ, ਉਹ ਵੀ।
ਮੈਂ ਇੱਥੇ ਚੜ
ਇਹਦਾ ਵਲੋਗ ਆਪਾਂ ਬਣਾਵਾਂਗੇ ਅਗਲੀ ਵੀਡੀਓ ਵਿੱਚ। ਇਹ ਆਪਾਂ ਲਗਾਇਆ ਹੋਇਆ ਇੱਧਰ ਨਿੰਬੂ ਦਾ ਬਾਗ ਤੇ ਨਾਲ ਆਪਾਂ ਇਹਦੇ ਵਿੱਚ ਬੀਜਤਾ ਹੋਇਆ ਬਰਸਨ। ਵੇਖ ਸਕਦੇ ਹੋ ਬਰਸਨ ਵੀ ਹੋ ਗਿਆ ਕਾਫੀ।
ਬੜੇ ਨਿੰਬੂ ਲੱਗ ਗਏ ਬਾਗ ਨੂੰ।
ਤੇ ਨਿੰਬੂ ਦੀ ਕਟਿੰਗ ਇੱਧਰ ਵੀ ਕਰਨ ਵਾਲੀ ਹੋ ਗਈ ਆ, ਕਾਫੀ ਨਿੰਬੂ ਲੱਗੇ ਹੋਏ ਨੇ।
ਚਾਚੂ,
ਇਹ ਆਪਾਂ ਅਗਲੀ ਵੀਡੀਓ 'ਚ ਨਾਲੇ ਤੇ ਨਿੰਬੂ ਲਾਵਾਂਗੇ ਤੇ ਨਾਲੇ ਆਪਾਂ ਅਗਲਾ ਵਲੋਗ ਬਣਾਵਾਂਗੇ।
ਚਲੋ ਮੈਂ ਕਟਿੰਗ ਕਰਦੀ ਹਾਂ, ਫਿਰ ਤੁਸੀਂ ਆ ਜਾਓ।
ਮਿਲਦੇ ਆ ਤੁਹਾਨੂੰ ਅਗਲੇ ਵਲੋਗ 'ਚ।
ਚਾਚੂ, ਚਾਚੂ ਜਾਂਦੀ ਹੈ ਕਟਿੰਗ ਕਰਨ।
ਕਹਿ ਦੋ bye bye.
Bye bye, see you part two.
ਆ ਹੈ ਜੀ ਲਾਲ ਅਮਰੂਦ।
ਜਿਹੜਾ ਹੁਣੇ ਤੁਹਾਨੂੰ ਦੱਸ ਰਹੇ ਸੀ, ਇਹਦੇ ਨਾਲ ਬਲੱਡ ਬਹੁਤ ਛੇਤੀ ਇਨਕਰੀਜ਼ ਹੁੰਦਾ ਬੋਡੀ 'ਚ। ਚਲੋ।